ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਟਾਈਮ ਹੈਗਾ ਸਵੇਰ ਦਾ। ਦੇਖੋ ਚਿੜੀਆਂ ਨੇ ਸੋਹਣੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਹੈ ਨਾ, ਜਿਹੜੀਆਂ ਸਵੇਰੇ ਆ ਜਾਂਦੀਆਂ ਨੇ, ਤੇ ਕੁਛ ਕੁ ਦੇ ਤਾਂ ਆਲ੍ਹਣੇ ਇੱਥੇ ਹੈਗੇ ਨੇ ਆਪਣੇ ਆਹ ਜਿਹੜੇ ਦਰਖਤ ਨੇ ਇਹਨਾਂ ਦੇ ਵਿੱਚ, ਤੇ ਇੰਨੀ ਸੋਹਣੀ ਸਵੀਟ ਸਵੀਟ ਇਹਨਾਂ ਦੀ ਆਵਾਜ਼ ਹੁੰਦੀ ਹੈ, ਪਿਆਰੀ ਪਿਆਰੀ ਹੈ ਨਾ, ਐਂ ਦਿਲ ਕਰਦਾ ਹੁੰਦਾ ਵੀ ਸੁਣੀ ਜਾਈਏ। ਤੇ ਅੱਜ ਥੋੜ੍ਹੀ ਜਿਹੀ ਬੱਦਲਵਾਈ ਵਾਲਾ ਮੌਸਮ ਸੀਗਾ, ਸਵੇਰੇ ਸਵੇਰੇ ਬੱਦਲ ਜਿਹੇ ਹੋਏ ਪਏ ਸੀ। ਇਹਦੇ ਨਾਲ ਹੀ ਆਪਾਂ ਅੱਜ ਦੇ ਦਿਨ ਦੀ ਜਿਹੜੀ ਸ਼ੁਰੂਆਤ ਕਰੀ ਹੈ ਨਾ। ਤੇ ਅੱਜ ਰਵਨੀਤ ਦਾ ਹੈਗਾ ਮੈਥ ਦਾ ਪੇਪਰ, ਇਹ ਹੋ ਗਈ ਸੀ ਰੈਡੀ। ਦਸ ਛੁੱਟੀਆਂ ਤੋਂ ਬਾਅਦ ਅੱਜ ਇਹਨਾਂ ਦਾ ਪੇਪਰ ਸੀਗਾ, ਤੇ ਹੁਣ ਪੇਪਰ ਚੱਲਦੇ ਕਰਕੇ, ਛੁੱਟੀ ਕਰਕੇ ਹੈ ਨਾ, ਰੈਗੂਲਰ ਸਕੂਲ ਨਹੀਂ ਜਾਂਦੇ ਬੱਚੇ, ਤਾਂ ਜਿਸ ਦਿਨ ਜਾਣਾ ਹੁੰਦਾ ਉਸ ਦਿਨ ਇਹ ਹੁੰਦਾ ਵੀ ਕਾਫੀ ਵੀ ਮਤਲਬ ਕੋਈ ਕੁਛ ਤਾਂ ਪੇਪਰ ਕਰਕੇ ਟੈਨਸ਼ਨ ਜਿਹੀ ਹੁੰਦੀ ਆ ਸਵੇਰੇ ਮੈਨੂੰ ਹੈ ਨਾ ਵੀ ਟਾਈਮ 'ਤੇ ਚਲੀ ਜਾਵੇ। ਤੇ ਇੱਥੇ ਰਵਨੀਤ ਰੈਡੀ ਹੋ ਗਈ ਸੀ ਤੇ ਇਹਦੇ ਪਾਪਾ ਪਹਿਲਾਂ ਚਲੇ ਗਏ ਸੀ ਸਟਾਪ 'ਤੇ। ਕਹਿੰਦੇ ਰਵਨੀਤ ਮੈਂ ਜਾ ਕੇ ਖੜ੍ਹਦਾ। ਫਿਰ ਕਈ ਵਾਰ ਸਾਨੂੰ ਉੱਦਾਂ ਤਾਂ ਨਾ ਪਾਉਂਦੇ ਨੇ, ਇਹ ਮਤਲਬ ਲੋਕੇਸ਼ਨ ਪਾ ਦਿੰਦੇ ਨੇ ਬੱਸ ਵਾਲੇ, ਫਿਰ ਵੀ ਇਹ ਹੁੰਦਾ ਵੀ ਬੱਸ ਨਿਕਲ ਨਾ ਜਾਵੇ, ਕਿਉਂਕਿ ਹੁਣ ਟਾਈਮ ਇਹ ਲੱਗੂਗਾ ਜਿਵੇਂ ਸਾਢੇ ਸੱਤ ਜਾਂਦੀ ਆ, ਐਂ ਲੱਗਦਾ ਹੁੰਦਾ ਵੀ ਕਾਫੀ ਦਿਨ ਜਿਹਾ ਚੜ੍ਹ ਗਿਆ। ਤੇ ਰਵਨੀਤ ਚਾਬੀ ਨਾਲ ਲੈ ਗਈ ਸੀ। ਅੱਜ ਬਾਬਾ ਸ਼ਹੀਦ ਸਿੱਧ ਬਾਬਾ ਭੋਹੀ ਜੀ ਦੇ ਜਿਹੜੇ ਪ੍ਰੋਗਰਾਮ ਚੱਲਦੇ ਨੇ ਹੈ ਨਾ ਸਾਲਾਨਾ ਜੋੜ ਮੇਲੇ ਦੇ, ਤੇ ਇਹਨੂੰ ਕਿਹਾ ਸੀ, ਮੈਂ ਕਿਹਾ ਅਸੀਂ ਉੱਥੇ ਹੋਵਾਂਗੇ, ਫਿਰ ਤਾਂ ਕਰਕੇ ਹੈ ਨਾ ਵੀ ਸਾਰੇ ਉੱਥੇ ਹੋਵਾਂਗੇ, ਕਈ ਵਾਰ ਇਹ ਬਾਅਦ 'ਚ ਆ ਜੇ ਜਾਂ ਵੀ ਘਰ ਵੀ ਹੋਈਏ ਤਾਂ ਇਹਨੂੰ ਇੱਕ ਮਤਲਬ ਦੇ ਦਿੰਦੇ ਹੁੰਦੇ ਹਾਂ ਚਾਬੀ ਨਾਲ। ਤੇ ਦੇਖੋ ਬੱਸ ਸਾਰੇ ਸਕੂਲਾਂ ਦੀਆਂ ਆ ਰਹੀਆਂ ਨੇ ਹੈ ਨਾ, ਆਹੀ ਟਾਈਮ ਜਿਹਾ ਹੁੰਦਾ ਸਕੂਲਾਂ ਦਾ। ਬਸ ਇੱਥੋਂ ਉਹ ਸਾਹਮਣੇ ਸਟਾਪ ਆ ਰਵਨੀਤ ਦਾ, ਉੱਥੋਂ ਜਾ ਕੇ ਚੜ੍ਹਦੀ ਹੁੰਦੀ ਹੈ। ਜਿਹੜੇ ਆਪਾਂ ਬਾਬਾ ਜੀ ਦੇ ਪ੍ਰੋਗਰਾਮ 'ਤੇ ਜਾਣਾ ਤੇ ਅੱਜ ਉਹ ਵੀ ਬਸ ਉੱਥੋਂ ਜਿਹੜਾ ਸਟਾਪ ਆ ਸਾਹਮਣੇ, ਤੇ ਉੱਥੋਂ ਬਸ ਥੋੜ੍ਹਾ ਮੁੜ ਕੇ ਉੱਧਰ ਜਗ੍ਹਾ ਬਣੀ ਹੋਈ ਆ ਬਾਬਾ ਜੀ ਦੀ, ਤੇ ਉੱਥੇ ਦੇਖੋ ਉਹਦੇ ਪਾਪਾ ਖੜ੍ਹੇ ਨੇ, ਤੁਹਾਨੂੰ ਦਿਸਦੇ ਨੇ ਕੈਮਰੇ ਦੇ ਵਿੱਚ। ਤੇ ਆ ਜਿਹੜੀ ਆ ਬੱਸ ਸਟੈਂਡ ਦੇ ਉੱਪਰ ਸ਼ੋਪਸ ਨੇ, ਹਜੇ ਬੰਦ ਪਈਆਂ ਨੇ, ਦਿਨੇ ਖੁੱਲਣਗੀਆਂ ਹਨਾ।
ਲਓ ਜੀ, ਆਪਾਂ ਕੰਮ ਧੰਦੇ ਕਰ ਲਏ ਤੇ
ਤੇ
ਆਇਆ ਆਇਆ ਪੁੱਤ, ਚੱਲੀਏ।
ਤਿਆਰ ਹੋ ਗਏ, ਤੇ ਹੁਣ ਜਾਣਾ ਜੀ ਬਾਬਾ ਭੋਹੀ ਜਾ ਕੇ ਆਉਣੇ ਆ। ਅਖੰਡ ਪਾਠ ਪ੍ਰਕਾਸ਼ ਨੇ, ਸਾਲਾਨਾ ਜੋੜ ਮੇਲਾ, ਮਤਲਬ ਪਹਿਲਾਂ ਵੀ ਅਖੰਡ ਪਾਠ ਚੱਲੇ ਨੇ ਕੁਛ
ਚੱਲ ਚੱਲ, ਆਪਾਂ ਗੋਦੀ ਜਾਵਾਂਗੇ, ਗੋਦੀ ਨਹੀਂ ਜਾਵਾਂਗੇ।
ਹਨਾ ਜੀ। ਪਹਿਲਾਂ ਅਖੰਡ ਪਾਠ ਅੱਜ ਭੋਗ ਪਏ ਨੇ ਉਹਨਾਂ ਦੇ, ਤੇ ਅੱਜ ਮਤਲਬ ਅਖੰਡ ਪਾਠ ਫੇਰ ਪ੍ਰਕਾਸ਼ ਹੋਣਗੇ।
ਹਾਂ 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 ਹਾਂ।
ਭੋਗ ਪੈ ਗਏ, ਹੁਣ ਅਖੰਡ ਪਾਠ ਪ੍ਰਕਾਸ਼ ਹੁੰਦੇ ਨੇ, ਕੱਲ੍ਹ ਨੂੰ ਨਗਰ ਕੀਰਤਨ ਆ ਤੇ ਅਗਲੇ ਦਿਨ ਭੋਗ ਨੇ। ਤੇ ਬਹੁਤ ਜ਼ਿਆਦਾ ਮਤਲਬ ਉਹ ਹੁੰਦਾ ਸਰਦਾ ਵਾਲੀ ਜਗ੍ਹਾ ਜੀ, ਧਾਲੀਵਾਲ ਗੋਤ ਦੀ, ਮਤਲਬ ਜਿਵੇਂ ਕਹਿੰਦੇ ਆ ਬਾਬਾ ਜੀ ਨੇ, ਬਾਕੀ ਸਾਰੇ ਮੰਨਦੇ ਨੇ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਸਾਲਾਨਾ ਜੋੜ ਮੇਲਾ। ਜਸਨੀਤ ਉੱਠਿਆ ਸੀ, ਉੱਠ ਕੇ ਇਹਦਾ ਸਿਰ ਬਾਹੁਣ ਵਾਲਾ ਰਹਿੰਦਾ। ਤੇ ਅਸੀਂ ਰੈਡੀ ਹੋ ਗਏ, ਚੱਲਦੇ ਹਾਂ, ਆਪਣੇ ਬਿਲਕੁਲ ਨੇੜੇ ਨੇ, ਬਸ ਤੁਰ ਕੇ ਜਾਵਾਂਗੇ।
ਤੇ ਹਾਂ ਸੁਣਦੀ ਹੋਈ ਜੀ ਤੁਹਾਨੂੰ ਬਾਣੀ ਦੀ ਆਵਾਜ਼ ਹਨਾ।
ਹਾਂ, ਕੋਈ ਜਾ ਨਹੀਂ ਹੈਗਾ।
ਬਸ ਹੁਣ ਲੋਕ ਲੁਕ ਮੈਂ ਦੇਖਦੀ ਹਾਂ ਜੇ ਇੱਧਰ ਦੀ ਕੋਈ ਨਹੀਂ ਤਾਂ ਮੈਂ ਸੰਦੀਪ ਨਾਲ ਹੀ ਚਲੀ ਜਾਊਂਗੀ। ਜੇ ਕੋਈ ਜਾਂਦਾ ਹੋਇਆ ਫਿਰ ਮੈਂ ਨਾਲ ਚਲੀ ਚਲੀ ਜਾਊਂਗੀ, ਜੇ ਇੱਥੋਂ ਕੋਈ ਮਿਲ ਗਿਆ। ਬਾਕੀ ਤਾਂ ਸਵੇਰ ਦੇ ਗਏ ਹੋਏ ਨੇ ਸਾਰੇ ਹਨਾ।
ਲਾ ਦੀਏ ਕੁੰਡਾ,
ਤੇ ਇਹ ਤਾਂ ਕੋਈ ਸੈਰ ਵਾਲੇ ਨੇ।
ਇਹ ਲਾ ਦੀਏ।
ਹਾਂਜੀ ਲਾ ਦਿਓ। ਇਹ ਤਾਂ ਕੋਈ ਸੈਰ ਕਰਾ ਕੇ ਲਿਆਏ, ਇਹ ਤਾਂ ਸੈਰ ਵਾਲੇ ਸੀਗੇ। ਚਲੋ ਤੁਹਾਡੇ ਨਾਲ ਹੀ ਜਾਣਾ ਪਊ, ਔਖਾ ਲੱਗਦਾ, ਮੈਂ ਸੰਦੀਪ ਦੇ ਨਾਲ ਨਾਲ ਹੀ ਜਾਊਂ ਹੁਣ। ਚਲੋ ਉੱਥੇ ਜਾ ਕੇ ਮੈਨੂੰ ਅੱਜ ਆਇਆ ਵੀ ਸੇਵਾ ਕਰ ਲਾਂ ਜੀ, ਜਸਨੀਤ ਟਿਕੂ ਘੰਟਾ ਕੁ ਤੇ ਸੇਵਾ ਕਰ ਲਾਂਗੇ।
ਚੱਲ ਬਈ ਚੱਲ ਬਈ ਮੱਲਾ।
ਆ ਫੋਨ ਤਾਂ ਘਰੀ ਰੱਖ ਜੀਏ ਹਨਾ, ਕਿ ਤੁਹਾਡੇ ਕੋਲੇ ਤੁਹਾਡੇ ਵਾਲਾ ਫੋਨ ਆ?
ਹਾਂ,
ਚਲੋ ਹੁਣ ਮੈਂ ਘਰੇ ਰੱਖ ਕੇ ਜਾਊਂ ਅੱਜ, ਉੱਥੇ ਨਹੀਂ ਕੋਈ ਵੀਡੀਓ। ਹਾਂ ਆਹ ਫੋਨ
ਨਾ ਨਾਲ ਹੀ ਲੈ ਕੇ ਜਾਵਾਂਗੇ। ਹਾਂ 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 ਹਾਂ।
ਤੁਸੀਂ ਰੱਖੋਗੇ? ਮੈਂ ਤਾਂ ਸੇਵਾ, ਮੈਨੂੰ ਇਹ ਵੀ ਘੰਟਾ ਕੁ ਮੈਂ ਨਾ ਤਵੀ ਤੇ ਸੇਵਾ ਕਰ ਲਾਂ, ਪਰ ਪਿਛਲੇ ਸਾਲ ਵੀ ਨਹੀਂ ਹੋਈ, ਅੱਗੇ ਸੇਵਾ ਕਰ ਲੈਂਦੇ ਸੀ। ਹੁਣ ਜਸਨੀਤ ਛੋਟਾ ਕਰਕੇ ਨਹੀਂ ਸੇਵਾ ਹੋਈ ਹੈਗੀ। ਅੱਜ ਮੇਰਾ ਮਨ ਕਰਦਾ ਜੇ ਆਹ ਟਿਕੂਗਾ ਘੋਗੜੂ ਜਦ ਸਿਰ ਵੀ ਪਾਉਣਾ ਸੀ ਹਜੇ। ਤੂੰ ਤਾਂ ਸਤਿ ਸ਼੍ਰੀ ਅਕਾਲ ਬੁਲਾਵੇਂਗਾ ਸਾਰਿਆਂ ਨੂੰ?
ਕਿਆ? ਹਾਂਜੀ,
ਬੁਲਾਵੇਂਗਾ ਹੈ? ਬੁਲਾਵੇਂਗਾ?
ਕਿਆ? ਆਜੋ ਆਜੋ, ਕਰਦੇ ਕਰਦੇ।
ਬਾਈ ਕਰਦਾ। ਤੇ ਚਲੋ ਜੀ ਚੱਲੀਏ ਫਿਰ, ਚੱਲਦੇ ਆਂ। ਰਵਨੀਤ ਪੇਪਰ ਦੇਣ ਗਈ ਹੋਈ ਆ, ਚਾਚਾ ਜੀ ਉੱਥੇ ਹੀ ਨੇ ਤੇ ਅਸੀਂ ਹੁਣ ਜਾਂਦੇ ਹਾਂ, ਪਹਿਲਾਂ ਕੰਮ ਕੁਮ ਕਰੀ ਗਈ। ਤੇ ਚਲੋ ਠੀਕ ਆ ਜੀ। ਸੰਦੀਪ ਵੀਡੀਓ ਸ਼ੂਟ ਕਰਨਗੇ ਉੱਥੇ ਜੇ ਇਹਨਾਂ ਨੇ ਕਰਨੀ ਹੋਈ। ਮੈਨੂੰ ਤਾਂ ਐ ਸੀ, ਮੈਂ ਕਿਹਾ ਮੈਂ ਆਹ ਫੋਨ ਘਰੇ ਹੀ ਰੱਖ ਜਾਂਦੀ, ਤੇ ਮੈਨੂੰ ਤਾਂ ਫਿਰ ਔਖਾ ਲੱਗਦਾ ਹਨਾ ਬਾਹਰੇ ਪਿੰਡ 'ਚ ਤਾਂ। ਆ ਜਾਓ। ਅੱਛਾ ਪੈਸੇ ਲੈਣੇ ਨੇ ਸੱਚ, ਮੈਂ ਮੱਥਾ ਟੇਕਣ ਨੂੰ ਉੱਥੇ ਹੀ ਖੜੇ ਨੇ।
ਲਓ ਜੀ, ਇੱਥੇ ਆ ਗਏ ਸੀਗੇ ਬਾਬਾ ਜੀ ਦੇ ਉਹ, ਕਿਉਂਕਿ ਪਹਿਲਾਂ ਸੰਦੀਪ ਨੂੰ ਤਾਂ ਪਹਿਲਾਂ ਆਉਣਾ ਪੈ ਗਿਆ ਸੀ, ਪਹਿਲਾਂ ਵੀ ਕਈ ਜਾਣੇ ਆ ਗਏ ਸੀ ਹਨਾ, ਫਿਰ ਆ ਵੀਰ ਆ ਗਏ ਸੀਗੇ ਤੇ ਆ ਆ ਗਏ ਸੀਗੇ ਬਾਬਾ ਜੀ ਢੋਲ ਲੈ ਕੇ ਹਨਾ। ਤੇ ਜਦ ਨੂੰ ਮੈਂ ਆਈ ਘਰੇ ਤਾਂ ਰੌਣਕ ਲੱਗੀ ਪਈ ਸੀ ਤੇ ਫਿਰ ਆ ਕੇ ਚਾਹ ਪਾਣੀ ਕਰਿਆ ਹਨਾ, ਪਾਣੀ ਦਿੱਤਾ, ਚਾਹ ਦਿੱਤਾ। ਪਹਿਲਾਂ ਵਾਲੇ ਭਾਈਆ ਦੇ ਜਿਹੜੇ ਗਲਾਸ ਗਲੂਸ ਪਏ ਸੀ।
ਇਹ ਕਾਹਦੇ ਵਾਸਤੇ ਵਜਾਣੇ ਬਾਬਾ ਜੀ?
ਇਹ ਸਭ ਦਾ ਖੁਸ਼ੀਆਂ ਤੁਹਾਡੇ ਵਸਦੇ ਘਰੇ, ਵਸਦੇ ਘਰੇ ਦਾਨ ਕੋ ਸੌ ਪੰਜਾਹ ਰੁਪਈਆ।
ਅੱਛਾ, ਸੌ ਪੰਜਾਹ।
ਹਾਂ, ਮਹਾ ਮੁਰਗੇ ਤੁਹਾਡੇ ਵਿਕਦੇ ਰਹਿਣ ਵਧੀਆ, ਰੱਬ ਖੈਰ ਸੁੱਖ ਰੱਖੇ, ਕੰਮ 'ਚ ਵਾਧਾ ਰੱਖੇ,
ਹਾਂ
ਹਰ ਖੁਸ਼ੀ ਪੂਰੀ ਹੋਵੇ, ਰੱਬ ਰੰਗ ਭਾਗ।
ਆ ਗਈ ਸੀ ਜੀ, ਬਾਬਾ ਭਾਈ ਆ ਗਏ ਸੀ। ਇੰਨੇ ਵੀਰੇ ਆਏ ਹੋਏ ਸੀ, ਆ ਕੇ ਚਾਹ ਪਾਣੀ ਕਰਿਆ, ਚਾਹ ਪਾਣੀ ਕਰਕੇ ਤੇ ਹੁਣ ਉਹ ਬਾਬਾ ਜੀ ਆਏ ਨੇ ਇੱਕ, ਸੰਦੀਪ ਹੀ ਸੁਲਝਣਗੇ ਹੁਣ ਉਹਨਾਂ ਨਾਲ। ਬਾਬੇ ਦੀ ਤਾਂ ਵੱਡੀ ਮੰਗ ਆ ਹਨਾ, ਸੌ ਪੰਜਾਹ ਰੁਪਈਆ। ਆਪੇ ਸੰਦੀਪ ਦੇਖਣਗੇ ਕਿਵੇਂ ਕਰਨਾ। ਉਹ ਮੈਂ ਤਾਂ ਥੱਕ ਗਈ ਹੁਣ, ਥੋੜ੍ਹਾ ਜਿਹਾ ਚਿਰ ਰੈਸਟ ਕਰਾਂਗੇ। ਤੇ ਫਿਰ ਉੱਥੇ ਸਾਰੀਆਂ ਮੇਰੀਆਂ ਫਰੈਂਡਾਂ ਸੀ ਹਨਾ, ਸਾਰੇ ਹੁਣ ਫਿਰ ਦੁਬਾਰਾ ਜਾਣਗੇ ਤੇ ਫਿਰ ਰਵਨੀਤ ਆਊਗੀ, ਕਹਿੰਦੇ ਵੀ ਫੇਰ ਆ ਜਿਓ ਹਨਾ ਘੰਟੇ ਕੁ ਤੱਕ। ਸਾਰੀਆਂ ਕਹਿੰਦੀਆਂ ਵੀ ਫੇਰ ਜਾਵਾਂਗੇ। ਤੇ ਸਾਡੇ ਬਿਲਕੁਲ ਗੁਆਂਢ 'ਚ ਹੀ ਆ ਜੀ ਬਾਬਾ ਜੀ ਦੀ ਜਗ੍ਹਾ, ਤੇ ਸਾਰੇ ਹੁੰਦੇ ਨੇ, ਸਾਰੇ ਉੱਥੇ ਹੀ ਰਹਿੰਦੇ ਨੇ। ਤੇ ਵੀ ਚੱਲ ਰਵਨੀਤ ਆਈ ਤੋਂ ਕਹਿੰਦੇ ਫੇਰ ਆ ਜਿਓ।
ਤੇ ਵੀ ਅਸੀਂ ਵੀ ਬਸ ਰੈਸਟ ਕਰਕੇ ਘਰੇ ਥੋੜਾ ਥੋੜਾ ਚਿਰ ਤੇ ਵੀ ਫੇਰ ਆ ਜਾਣਗੇ ਹਨਾ ਸਾਰੇ, ਰੈਸਟ ਤੋਂ ਬਾਅਦ ਆ ਜਾਣਗੇ। ਤੇ ਜਸਨੀਤ ਨੂੰ ਦੁੱਧ ਦੱਧ ਪਿਲਾਤਾ, ਚਾਹ ਪਾਣੀ ਕਰਤਾ ਹੁਣ, ਤੇ ਦੇਖਦੀ ਆ ਸੰਦੀਪ ਨੂੰ ਆ ਜਾਣ ਦੋ ਅੰਦਰ, ਤੇ ਮੈਂ ਕਿਹਾ ਵੀ ਰੈਸਟ ਕਰਕੇ ਫਿਰ ਅਗਲਾ ਪ੍ਰੋਗਰਾਮ ਬਣਾਉਣੇ ਆ ਕਿਵੇਂ ਬਣਦਾ। ਤੇ ਵਧੀਆ ਲੱਗਦਾ ਹਨਾ ਜਾ ਕੇ, ਚੇਂਜ ਜਿਹੀ ਆ ਜਾਂਦੀ ਆ। ਦੇਖਦੇ ਆ ਬਾਬਾ ਜੀ ਨੂੰ ਕੀ ਕਹਿਣਗੇ।
ਠੀਕ ਹੈ। ਹਾਂ ਵੀਰੇ, ਕੋਈ ਗੱਲ ਨਹੀਂ।
ਚਲੋ ਪੁੱਛਦੇ ਆ ਹੁਣ। ਜਸਨੀਤ ਫੋਨ ਦੇਖੀ ਜਾਂਦੀ ਆ, ਪਤਾ ਨਹੀਂ ਉਹ ਬਾਬਾ ਜੀ ਵੀ ਉੱਥੇ ਹੀ ਖੜਾ ਕਿਵੇਂ।
ਚੱਲ
ਚੱਲ ਬਾਬਾ ਖੁਸ਼ ਹੋ ਗਿਆ।
ਖੁਸ਼ ਹੈ ਪੂਰਾ।
ਹਾਂ, ਤੇਰੀ ਸੇਵਾ ਬਹੁਤ ਲੱਖਾਂ ਵਰਗੀ ਸੇਵਾ। ਕੋ ਚਾਹ ਹੈਗੀ ਸਰਦਾਰ? ਚਾਹ ਹੈਗੀ?
ਜੇ ਤਾਂ ਜ਼ਰੂਰੀ ਪੀਣੀ ਫਿਰ ਤਾਂ ਬਣਾ ਦਿੰਨੇ ਆ,
ਨਹੀਂ ਤਾਂ ਹੁਣ ਬਾਬਾ ਭੋਹੀ, ਬਾਬਾ ਭੋਹੀ ਦੱਸੋ।
ਅਸੀਂ ਤਾਂ ਹੁਣੀ ਪੀ ਕੇ ਹਟੇ ਆ। ਆ ਸੱਚ, ਹਾਂ, ਚਾਹ ਵੀ ਪੀ, ਜਲੇਬੀ ਵੀ ਖਾਈ ਬਾਬੇ ਦੇ।
ਪਕੌੜੇ ਬਣਦੇ ਨੇ ਗੋਭੀ ਵਾਲੇ,
ਲ- ਚੱਲਦਾ ਪ੍ਰੋਗਰਾਮ।
ਆ ਗੁਰਦੁਆਰੇ।
ਹਾਂ ਹਾਂ, ਸਾਰੇ ਹੀ ਆ ਸਾਂਝੇ ਹੀ ਹੋ।
ਗੋਭੀ ਵਾਲੇ ਪਕੌੜੇ ਬਣਦੇ ਸੀ, ਹੁਣ ਅਸੀਂ ਆਏ ਸੀ। ਲਓ ਜੀ, ਬਿਲਕੁਲ ਸ਼ਾਮ ਹੋ ਗਈ ਜਾਣ ਨੂੰ ਹਨਾ। ਰਵਨੀਤ ਦਾ ਤਾਂ ਉਹੀ ਕੰਮ ਹੁੰਦਾ ਵੀ ਜਾਣਾ ਜਾਣਾ, ਤੇ ਇਹ ਵੀ ਮੈਂ ਜਾਣਾ ਨਹੀਂ ਹੈਗਾ। ਨੂੰ ਸੌਂ ਗਈ ਉਹ ਤਾਂ, ਕਹਿੰਦੀ ਮੈਨੂੰ ਨੀਂਦ ਆਉਂਦੀ। ਅੱਜ ਉਹਦਾ ਮੈਥ ਦਾ ਪੇਪਰ ਸੀਗਾ। ਮੈਂ ਹੁਣ ਕੁਛ ਲਾਈਟਾਂ ਲਾ ਦਾਂ, ਕੁਛ ਬੰਦ ਕਰ ਦਾਂ, ਕਿ ਫਿਰ ਹਨੇਰਾ ਹੋ ਜੂ। ਚਾਚਾ ਜੀ ਵੀ ਉੱਥੇ ਹੀ ਨੇ ਦਿਨੇ ਤਾਂ। ਫਿਰ ਮੈਂ ਕਿਹਾ ਹੁਣ ਕਹਿਣਗੀਆਂ ਸਾਰੀਆਂ ਹਨਾ ਵੀ ਆਈ ਨਹੀਂ ਹੈਗੀ, ਤੇ ਵੀ ਕਿਹਾ ਸੀਗਾ ਸ਼ਾਮ ਨੂੰ ਆ ਜੀ, ਤੇ ਫਿਰ ਆ ਕੇ ਰੋਟੀ ਰੂਟੀ ਬਣਾਵਾਂਗੇ ਘਰੇ ਤਾਂ। ਹੁਣ ਵੀ ਆਈ ਨਹੀਂ ਹੈਗੀ ਹਜੇ ਤੱਕ। ਮੈਂ ਕਿਹਾ ਚਲੋ ਆਹ ਲੋਕ। ਹਾਂ, ਟਾਈਮ ਹੋ ਗਿਆ ਬਿਲਕੁਲ ਸ਼ਾਮ ਦਾ। ਇਹੋ ਜਿਹੇ ਕੰਮ ਧੰਦੇ ਹੁੰਦੇ ਨੇ ਬਸ। ਫੋਨ ਨਾਲ ਲੈ ਕੇ ਜਾਵਾਂਗੇ ਉੱਥੇ, ਕੁਛ ਵੀਡੀਓ ਮਤਲਬ ਸੰਦੀਪ ਨੂੰ ਫੜਾ ਦੂੰਗੀ, ਤੇ ਔਖਾ ਲੱਗਦਾ ਹੁੰਦਾ ਮੈਨੂੰ। ਕਹਿੰਦੇ ਸੀ ਨਾ, ਕਹਿੰਦੇ ਤੂੰ ਪਹਿਲਾਂ ਵੀਡੀਓ ਨਹੀਂ ਬਣਾਈ, ਸਾਰੀਆਂ ਕਹਿੰਦੀਆਂ ਸੀ ਉੱਥੇ ਨਾ ਤਾਂ ਸੰਦੀਪ ਨੇ ਬਣਾਈ, ਇਹਨਾਂ ਨੂੰ ਫੋਨ ਆ ਗਿਆ, ਘਰੇ ਆਉਣਾ ਪੈ ਗਿਆ। ਤੇ ਹੁਣ ਵੀ ਪਹਿਲਾਂ ਇੱਕ ਦੋ ਜਾਣੇ ਆ ਗਏ, ਬਸ ਐਂ ਲੇਟ ਹੋ ਗਏ।
ਉਹ ਗੱਡੀ
ਆ ਤੂੰ ਤਾਂ ਜਿਹਦੀ ਮੈਂ ਕੱਲ ਗੱਲ ਕਰਦੀ ਸੀ, ਜਵਾਕਾਂ ਨੇ ਸਾਰਾ ਖਿੱਚ ਖਿੱਚ ਕੇ ਤੋੜਤਾ। ਤੇ ਹਾਂ ਹਾਂ, ਬਾਕੀ ਚਲੋ ਬਸ ਆਪਣੇ ਨੇੜੇ ਹੀ ਆ ਉਹ, ਉੱਥੋਂ ਜਿੱਥੋਂ ਰਵਨੀਤ ਚੜ੍ਹਦੀ ਹੁੰਦੀ ਆ, ਉੱਥੋਂ ਇੱਧਰ ਨੂੰ ਮੁੜ ਕੇ ਬਸ ਬਾਬਾ ਭੋਹੀ ਆ।
ਉਹ ਭਾਰੀ ਹੋ ਜਾਂਦਾ ਨਾ ਪੱਤਿਆਂ ਨਾਲ।
ਆਓ ਆਪਣਾ ਘਰ।
ਇਧਰੋਂ ਦਿਖਦਾ।
ਤੇ ਹਾਂ, ਫਿਰ ਮੇਰੇ ਉਹ ਸੀਗਾ ਬਾਬਾ ਭੋਹੀ, ਉੱਥੇ ਜਾਵਾਂਗੇ ਅਸੀਂ।
ਲਾਈਟਾਂ ਨਹੀਂ ਲਾਈਆਂ ਜੇ, ਲਾਈਟਾਂ ਉਧਰ ਕੰਮ ਚੱਲਦਾ ਤਾਂ ਨਹੀਂ ਲਾਈਆਂ।
ਤੇ ਉਹ ਸੀ ਬਾਬਾ ਹਨਾ।
ਹੂੰ।
ਤੇ ਹੁਣ ਉਰੇ ਕੋਈ ਹੈ ਨਹੀਂ ਸੀ ਰਸਤੇ 'ਚ, ਮੈਂ ਕਿਹਾ ਚੱਲ ਇੱਥੇ ਥੋੜੀ ਜਿਹੀ ਵੀਡੀਓ ਬਣਾ ਲੈਂਦੀ ਆ। ਤੇ ਘਰੇ ਟਾਈਮ ਨਹੀਂ।
ਆਪਣੀ ਮੱਕੀ।
ਰਵਨੀਤ ਦੇ ਤਾਂ ਇਹੀ ਕੰਮ ਹੁੰਦੇ ਨੇ, ਉਹ ਕਿਤੇ ਜਾ ਕੇ ਖੁਸ਼ ਨਹੀਂ ਹੁੰਦੀ, ਬਸ ਘੱਟ ਹੀ ਘਰੋਂ ਨਿਕਲ ਕੇ ਖੁਸ਼ ਆ। ਮੈਨੂੰ ਆਏ ਆ, ਮੈਂ ਕਿਹਾ ਚੱਲ ਸਾਲ ਬਾਅਦ ਹੁੰਦਾ ਨਾ, ਜਾਣਾ ਚਾਹੀਦਾ, ਸੇਵਾ ਕਰਨੀ ਚਾਹੀਦੀ ਆ। ਤੇ ਹੁਣ ਜਸਨੀਤ ਕਰਕੇ ਥੋੜਾ ਉਹ ਹੋ ਜਾਂਦਾ। ਚਲੋ ਜੀ, ਹੁਣ ਬੰਦ ਕਰਦੇ ਆ ਵੀਡੀਓ।
ਨਾਨਕ ਸੱਚਾ ਸੱਚ ਹੈ ਬੁਝ ਸੱਚ ਸਮਾਣੀ। ਸ਼ਲੋਕ ਮਹੱਲਾ ਚੌਥਾ।
ਇੱਕ ਹੋਰ ਬਣਾ ਲੈਂਦਾ।
ਹਰ ਨਿਰਭਉ ਨਿਰਵੈਰ ਨਿਰੰਕਾਰ, ਜਿਨ ਜਪਿਆ ਇਕ ਮਨ ਇਕ ਚਿਤ, ਤਿਨ ਲੱਥਾ ਹਉਮੈ। ਬਿਨਾ ਵਿਚਾਰ। ਕੋਈ ਨਿੰਦਾ ਕਰੇ ਪੂਰੇ ਸਤਿਗੁਰੂ ਕੀ, ਤਿਸ ਨਉ ਫਿੱਟ ਫਿਰਨਾ ਅੰਦਰ ਖੋਟ ਨਿਤ ਖੋਟ ਕਮਾਵੇ ਕੋਈ ਜਿਹਾ ਦੀਜੇ।
ਲਓ ਜੀ, ਘਰੇ ਆ ਗਏ ਤੇ ਸੰਦੀਪ ਨੇ ਹਜੇ ਜਾਣਾ ਵਾਪਸ, ਸੇਵਾ ਕਰਾਉਣਗੇ। ਉਹ ਕਹਿੰਦੇ ਸੀ ਲੜੀਆਂ ਵਗੈਰਾ ਹਜੇ ਅੱਧੀ ਜਿਹੜੀਆਂ ਰਾਹ 'ਚ ਲੱਗਦੀਆਂ ਨੇ ਹਨਾ, ਉਹ ਲਾਈ ਜਾਂਦੀ ਸੀ। ਉਹ ਕਹਿੰਦੇ ਫੇਰ ਬਣਾ ਲਿਓ ਸੋਨੀ ਵੀਡੀਓ, ਤੇ ਵੀ ਬਹੁਤ ਸੋਹਣਾ ਹੋ ਜੂ ਸਾਰਾ ਰਸਤਾ। ਤੇ ਸਾਰਿਆਂ ਨੂੰ ਪਤਾ ਹਨਾ ਵੀ ਵਲੋਗਿੰਗ ਬਲੌਗ ਪਾਉਣੇ ਆ, ਵੀਡੀਓ ਪਾਉਣੇ ਆ। ਤੇ ਉੱਥੇ ਮੈਨੂੰ ਮੇਰੇ ਸਬਸਕ੍ਰਾਈਬਰ ਵੀ ਮਿਲੇ ਹਨਾ, ਤੇ ਜਿਵੇਂ ਪਿੰਡ ਦੀਆਂ ਕੁੜੀਆਂ ਨੇ ਦੂਰ ਵਿਆਹੀ ਹੋਈਆਂ ਨੇ, ਤੇ ਉਹ ਕਹਿੰਦੇ ਤੁਹਾਡੀ ਵੀਡੀਓ ਦੇਖਦੇ ਆ, ਸਾਨੂੰ ਬਹੁਤ ਵਧੀਆ ਲੱਗਦੀਆਂ ਨੇ। ਤੇ ਚਲੋ ਜੀ, ਇੰਨੇ ਨਾਲ ਹੌਸਲਾ ਹੋ ਜਾਂਦਾ ਹਨਾ। ਤੇ ਸੰਦੀਪ ਹੁਣ ਜਾਂਦੇ ਨੇ, ਮੈਂ ਬਸ ਰਵਨੀਤ ਸੁੱਤੀ ਪਈ ਆ, ਚਾਚਾ ਜੀ ਘਰੇ ਨੇ, ਹੁਣ ਰੋਟੀ ਰੂਟੀ ਬਣਾ ਕੇ ਦੇਊਂ ਇਹਨਾਂ ਨੂੰ, ਕੱਪੜੇ ਵਗੈਰਾ ਚੇਂਜ ਕਰਕੇ ਰਵਨੀਤ ਨੂੰ ਉਠਾਉਣੀ ਆ ਹਨਾ। ਤੇ ਫਿਰ ਮੈਂ ਰੋਟੀ ਰੂਟੀ ਬਣਾਉਣੀ ਆ, ਤੇ ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਆ। ਤੇ ਕੱਲ੍ਹ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਹੱਸਦੇ ਰਹੋ ਜੀ, ਬਸਦੇ ਰਹੋ, ਖੁਸ਼ ਰਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।